ਪਹਿਲੀ ਲੈ ਵੀ ਆਹ ਡੌਗ ਕਿੰਨੇ ਕਿੰਨੇ ਕਿਹੜੀ ਸਿਮ ਤੇ ਵੇਖਿਆ? ਕੁਲਚੇ ਖਾਣੇ ਵੱਡੀ ਨੇ ਤੂੰ ਕੁਲਚੇ ਬਹਾਨਾ ਨਾ ਇਹ ਜਵਾਕਾਂ ਦਾ ਪੱਜ ਤੇ ਆਪਦਾ ਰੱਜ ਨਾ ਕਰ ਤੂੰ, ਮੈਂ ਤੈਨੂੰ ਦੱਸਤਾ।
ਤੇ ਜਵਾਕਾਂ ਨੇ, ਮੈਂ ਤੈਨੂੰ ਕਿਹਾ ਜਵਾਕ ਇੱਕ ਇੱਕ ਖਾ ਲੈਣਗੇ ਆ। ਤੂੰ ਮੇਰਾ ਰੱਜ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਾਓ ਬੈਕ, ਮੈਂ ਸਨੈਪਚੈਟ ਬਣਾਉਣੀ ਆ, ਬੈਕ ਜਾਓ। ਪਹਿਲੀ ਵਧੀਆ ਵਧੀਆ ਪਹਿਲੀ ਸਨੈਪ ਚ ਆਵਾਜ਼ ਨਹੀਂ ਆਈ, ਉਹ ਡਿਲੀਟ ਹੋ ਗਈ।
ਹਾਂ,
ਦੁਬਾਰਾ ਬਣਾਉਣ ਲੱਗੇ।
ਹੋਰ ਠੀਕ ਠਾਕ ਏ?
ਦੁਬਾਰਾ ਹੁਣ ਬਾਈ, ਹੁਣ ਉਹਨਾਂ ਕੋਲ ਬੋਲਿਆ ਨਹੀਂ ਜਾਣਾ।
ਤੇ ਮੈਂ
ਚੱਲ ਫੇਰ ਵੀ ਦਿੰਨੇ ਅਸੀਂ ਦੱਸੇ।
ਹਾਂ, ਝੂਠ ਪਹਿਲਾਂ ਬੋਲਦੇ ਰਹਿਣਾ, ਉਹਨੇ ਝੂਠ
ਹਾਂ,
ਨਹੀਂ,
ਬੋਲੇ ਜਾਣੇ।
ਪਹਿਲਾਂ ਜਿਹੜੇ ਅਸੀਂ ਝੂਠ ਬੋਲੇ ਨਾ
ਉਹ ਗੱਲ ਇਹਨੂੰ ਕਿ ਦੱਸ ਦੇ, ਤੇਰਾ ਡੈਡੀ ਤਾਂ ਕਹਿੰਦਾ ਮੈਨੂੰ ਪੈਸੇ, ਇਹਦਾ ਡੈਡੀ ਤਾਂ ਕਹਿੰਦਾ ਇਹਨੂੰ ਪੈਸੇ ਨਹੀਂ ਦੇ, ਤੇ ਦੋ ਮਹੀਨੇ ਤੂੰ ਚੰਡੀਗੜ੍ਹ ਕਿਵੇਂ ਲਾਇਆ?
ਪੈਸਿਆਂ ਤੋਂ ਯਾਰ, ਪੈਸੇ ਦੱਸ ਤੇ ਦਾਣਾ ਪਾਣੀ ਢਾਬਾ ਆਪਣਾ ਹੀ ਆ।
ਦਾਣੇ ਵਾਲੇ ਢਾਬੀ ਤੇ ਲੱਗਾ ਉੱਥੇ ਦੱਸ ਫਰੀ ਵੀ ਢਾਬਾ ਨਹੀਂ
ਜਿਹੜਾ ਆਪਾਂ ਢਾਬਾ ਲੈ ਲਿਆ ਠੇਕੇ ਤੇ, ਉਹ ਇਹ
ਐਪਲ ਵਾਚ।
ਇਹ ਸਾਲਾ ਲਾ ਚੱਲ ਹੁਣ ਆਹੋ ਜਾਂਦੇ ਜਾਂਦੇ ਉੱਥੇ ਵਾਲਾ ਵੀਡੀਓ।
ਠੇਕੇ ਤੇ ਲੈ ਲਿਆ ਢਾਬਾ ਠੇਕੇ ਨਹੀਂ, ਓਏ ਠੇਕੇ ਤੇ ਲੈ ਲਿਆ।
ਓ ਵਾਹ, ਤਾਈ ਨੂੰ ਤੇ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ। ਫੋਟੋਆਂ ਲਈ
ਆ ਵਾਓ, ਤੁਹਾਡੀ ਕੋ ਥਾਰ ਕਿੱਧਰ ਲਈ ਫਿਰ ਉਹ ਤੁਸੀਂ?
ਇਧਰ
ਇਹ ਥਾਰ ਵੀਰੇ ਆਪਾਂ ਕੱਲ ਹੀ ਲੈਣੀ, ਦਸ ਦਿਨ ਮੋੜ ਆਵਾਂਗੇ।
ਦਸਾਂ ਕੁ ਦਿਨਾਂ ਨੂੰ ਆਪਾਂ ਮਤਲਬ ਚ- ਰੰਗ ਚੇਂਜ ਕਰ ਦਾ।
ਹਾਂ,
ਕਾਲੀ ਕਰਾ ਦੇਣੀ ਆ
ਹਾਂ,
ਕਾਲੀ ਨਹੀਂ,
ਬਾਈ।
ਕਾਲੀ ਕਰਾਣੀ
ਪਹਿਲਾਂ ਕਾਲੀ ਸੀ, ਚਿੱਟੀ ਕਰਾ ਲਈ ਆ, ਹੁਣ ਫੇਰ ਕਾਲੀ ਕਰਾ ਦੇਣੀ।
ਯਾਰ ਰਾਤੀ ਤੇ ਮਰਸਡੀ ਲੱਗਦੀ ਸੀ, ਇਹ ਥਾਰ ਬਣ ਗਈ ਸਵੇਰੇ।
ਵੇਲ ਆਦੀ ਮੈਂ ਨਾ ਪਾਈ ਨਾ ਸਟੋਰੀ ਅਸੀਂ ਆ ਲੇਟਾਂ ਆ ਗਏ ਇਹਦੇ ਚ
ਹਾਂ, ਬੜੀ ਖਤ।
ਉਧਰ ਅਸੀਂ ਸਟੀਅਰਿੰਗ ਤਾਂ ਵਿਖਾਇਆ ਹੀ ਨਹੀਂ ਨਾ।
ਇੰਨੀ ਨਹੀਂ ਪਾ ਦੀ ਅਸੀਂ।
ਲੈ ਵੀ ਆਹ ਡੌਗ ਕਿੰਨੇ ਕਿੰਨੇ ਕਿਹੜੀ ਸਿਮ ਤੇ ਵੇਖਿਆ ਹੋਊਗਾ ਤੁਹਾਨੂੰ ਪਤਾ? ਇਹ ਨਾ ਅ- ਅੱਜ ਤੋਂ ਟਾਈਮ ਘੱਟੋ ਘੱਟ ਪੰਜ ਸੱਤ ਦਸ ਸਾਲ ਪਹਿਲਾਂ ਨਾ ਬੜੇ ਮਸ਼ਹੂਰ ਹੁੰਦੇ ਹੁੰਦੇ ਸੀ ਟੀਵੀ ਤੇ। ਇਹਨਾਂ ਦਾ ਵਿਚਾਰਿਆਂ ਦਾ ਨਾਂ ਹੀ ਰੱਖਤਾ ਸੀ ਸਿਮ ਦੇ ਨਾਂ ਤੇ, ਉਹ ਵਾਲਾ ਕੁੱਤਾ ਹਨਾ। ਤੇਰੇ ਪਿਓ ਦਾਦਿਆਂ ਤੋਂ ਬੜੀ ਕਮਾਈ ਕੀਤੀ ਕੰਜਰ ਦੇ ਉਹਨਾਂ ਨੇ, ਤੇ ਤੂੰ ਰੁਪਈਆ ਵੀ ਨਹੀਂ ਖੱਟਿਆ। ਆਪਾਂ ਕਰੀਏ ਕੇਸ ਉਹਨਾਂ ਤੇ, ਉਹ ਬਣੀ ਗੱਲ, ਪੈਸੇ ਬਹੁਤ ਆ ਜਾਣੇ, ਤੇਰੀ ਸਾਲ ਦੀ ਫੀਡ ਆ ਜਾਣੀ ਆ। ਠੀਕ ਆ, ਅੱਧੇ ਅੱਧੇ ਕਰ ਲੈ ਦੋਵੇਂ ਜਾਣੇ। ਤੇਰੇ ਤੋਂ ਵੇ ਕੇਸ ਤਾਂ ਲੜਿਆ ਨਹੀਂ ਜਾਣਾ, ਕੇਸ ਲੜਨ ਤਾਂ ਮੈਨੂੰ ਜਾਣਾ ਪੈਣਾ। ਤੈਨੂੰ ਮੈਂ ਤਰੀਕ ਤੇ ਨਾਲ ਲੈ ਜਾ ਕਰੂ ਬਹਾ ਕੇ ਗੱਡੀ 'ਚ, ਠੀਕ ਆ?
ਫੀਡ ਦੇ ਨਾਲ ਲਾਰਾ ਤੱਕ।
ਹਾਂ, ਮੇਰੀ ਗੱਲ ਸੁਣ, ਜੇ ਕੇਸ ਕਰੇਗਾ ਨਾ, ਕੀ ਪਤਾ ਤੇਰੀ ਬਰਾਦਰੀ ਦੀ ਕੋਈ ਚੰਗੀ ਕੁੜੀ ਵੀ ਮਿਲ ਜੇ ਤੈਨੂੰ। ਠੀਕ ਆ, ਓਕੇ। ਘਰ ਕੀ ਜਾਂਦੀ ਆ, ਹਾਂ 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 ਲਾਈ ਇਹਦੀ। ਕੀ ਸੋਚਣ ਦਈ ਹੁਣ?
ਸੋਚਣ ਡਈ ਆ ਵੀ ਕਦੋਂ ਦਾ ਕਿਹਾ ਉੱਠ ਕੇ ਤੁਰ ਪਾ, ਉੱਠ ਕੇ ਤੁਰ ਪਾ। ਸਵੇਰ ਦੀ ਨੌ ਵਜੇ ਦੀ ਲੱਗੀ।
ਕੀ ਲੈਣਾ ਈ?
ਚਾਦਰਾ ਲੈ ਕੇ ਜਾਣਾ ਵਾ, ਹੋਰ ਕੀ ਲੈਣ ਜਾਣਾ?
ਚਾਦਰਾ ਲੈ ਕੇ ਆਉਣਾ?
ਚਿੱਟਾ ਕੁੜਤਾ ਚਾਦਰਾ ਜੱਚਦਾ ਏ।
ਉਹਨਾਂ ਨੇ ਆਰਡਰ ਦੇਣਾ ਵਾ।
ਆਰਡਰ ਅੱਛਾ, ਓਕੇ, ਠੀਕ ਆ। ਕੁਲਚੇ ਖਾਣੇ ਵੱਡੀ ਨੇ ਤੂੰ ਕੁਲਚੇ ਬਹਾਨਾ ਨਾ ਇਹ ਜਵਾਕਾਂ ਦਾ ਪੱਜ ਤੇ ਆਪਦਾ ਰੱਜ ਨਾ ਕਰ ਤੂੰ, ਮੈਂ ਤੈਨੂੰ ਦੱਸਤਾ।
ਤੇ ਜਵਾਕਾਂ ਨੇ, ਮੈਂ ਤੈਨੂੰ ਕਿਹਾ ਜਵਾਕ ਇੱਕ ਇੱਕ ਖਾ ਲੈਣ ਦੇ ਆ। ਤੂੰ ਮੇਰਾ ਰੱਜ ਨਹੀਂ ਹੋਣਾਗਾ, ਤੂੰ ਤੇਰਾ ਹੀ ਰੱਜ ਹੋਣਾ ਵਾ।
ਨਾ ਨਾ ਨਾ, ਸਕੀਮ ਨਾ ਲਾ
ਤੂੰ ਹੀ ਸਕੀਮ ਲਾ ਕੇ ਬੈਠਾ ਵਾ।
ਸਕੀਮ ਮੈਂ ਕੋਈ ਨਹੀਂ, ਮੈਂ ਦਹੀਂ ਭੱਲੇ ਕਰਾਏ, ਦਹੀਂ ਭੱਲੇ ਖਾਣੇ, ਠੀਕ ਆ ਨਾ?
ਆਹੋ, ਜਵਾਕਾਂ ਦਾ ਵੀ ਢਿੱਡ ਹੈਗਾ ਵਾ।
ਕੁਲਚੇ ਨਹੀਂ ਖਾਣੇ। ਕੋਈ ਨਹੀਂ, ਜਵਾਕਾਂ ਨੂੰ ਫਰੂਟ ਕੱਟ ਕੇ ਖਵਾਓ ਜਾਂ ਸੈਲਡ ਬਣਾ ਕੇ ਖਵਾਓ।
ਫਰੂਟ ਤੂੰ ਲਿਜਾ ਕੇ ਦਿੱਤਾ ਉਹਨਾਂ ਨੂੰ।
ਲੈ ਜਾਂਦੇ ਹੁਣ, ਜਾਂਦੇ ਹੋਏ ਸ਼ਹਿਰ ਹੀ ਆ, ਕੋਈ ਨਹੀਂ ਲੈ ਜਾਂਦੇ, ਫੇਰ ਕਿਹੜੀ ਗੱਲ ਏ? ਹਾਏ
ਫੇਰ ਕਿਹੜੀ ਗੱਲ ਨੇ, ਫੇਰ ਕਿਹੜੀ ਗੱਲ ਨੇ।
ਦੱਸ ਵੀਰ ਜੀ ਸਾਡੇ ਕੋਲ ਤਿਆਰ ਹੋ ਗਿਆ, ਇਹ ਕਹਿੰਦਾ ਮੈਂ ਫੋਟੋਆਂ ਖਿਚਾਉਣੀਆਂ ਤੇ ਕੈਮਰਾ ਹੈ ਹੀ ਨਹੀਂ। ਏ ਓਏ ਮੋਏ ਮੋਏ ਓ ਏ ਇਹਨੂੰ ਲਾਇਆ ਦਾ ਖੁਰਲੀ ਦੇ ਓਲੇ ਜੇ ਕਰਕੇ ਵੀ ਚੱਲ ਇਹਨੂੰ ਕਰ ਪੱਠੇ ਇਕੱਠੇ, ਕਦੇ ਦਾਣਾ ਪਾ, ਕਦੇ ਕੋਈ ਪਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।